ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ। ਚੌਵੀ ਅਕਤੂਬਰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿਣ ਵਾਲਾ ਹੈ? ਸੁੱਕਾ ਰਹੇਗਾ ਜਾਂ ਫਿਰ ਹਲਕੀ ਹਲਕੀ ਧੁੰਦ ਮਹਿਸੂਸ ਕੀਤੀ ਜਾਵੇਗੀ? ਮੌਸਮ ਦੀ ਕਿਹੋ ਜਿਹੀ ਪੇਸ਼ਕਾਰੀ ਰਹੇਗੀ ਚੌਵੀ ਅਕਤੂਬਰ ਨੂੰ, ਇਸ ਵੀਡੀਓ ਦੇ ਵਿੱਚ ਜਾਣਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ, ਪੰਜਾਬ ਦੇ ਵਿੱਚ ਤੀਹ ਤੋਂ ਲੈ ਕੇ ਤੇਤੀ ਡਿਗਰੀ ਤੱਕ ਤਾਪਮਾਨ ਰਹਿਣ ਵਾਲਾ ਹੈ ਦਿਨ ਦਾ, ਅਤੇ ਰਾਤ ਦੀ ਗੱਲ ਕਰੀਏ ਤਾਂ ਅਠਾਰਾਂ ਤੋਂ ਵੀਹ ਡਿਗਰੀ ਸੈਲਸੀਅਸ ਦੇ ਵਿੱਚ ਰਾਤ ਦਾ ਤਾਪਮਾਨ ਰਹੇਗਾ। ਲੁਧਿਆਣਾ ਦੇ ਵਿੱਚ ਚੌਵੀ ਅਕਤੂਬਰ ਨੂੰ ਅਗਰ ਤਾਪਮਾਨ ਦੀ ਗੱਲ ਕਰੀਏ ਤਾਂ ਦਿਨ ਦੇ ਸਮੇਂ ਇਕੱਤੀ ਡਿਗਰੀ ਸੈਲਸੀਅਸ ਰਹਿਣ ਵਾਲਾ ਹੈ ਅਤੇ ਰਾਤ ਦਾ ਤਾਪਮਾਨ ਵੀਹ ਡਿਗਰੀ ਦੇ ਆਸ-ਪਾਸ ਹੀ ਰਹੇਗਾ। ਇਸੇ ਤਰ੍ਹਾਂ ਅੰਮ੍ਰਿਤਸਰ, ਜਲੰਧਰ, bathinda ਅਤੇ ਬਾਕੀ ਹੋਰ ਇਲਾਕਿਆਂ ਦੇ ਵਿੱਚ ਤਾਪਮਾਨ ਤੀਹ ਤੋਂ ਇਕੱਤੀ ਡਿਗਰੀ ਦੇ ਆਸ-ਪਾਸ ਰਹੇਗਾ ਅਤੇ ਰਾਤ ਦਾ ਤਾਪਮਾਨ ਅਠਾਰਾਂ ਡਿਗਰੀ ਤੋਂ ਲੈ ਕੇ ਵੀਹ ਡਿਗਰੀ ਦੇ ਆਸ-ਪਾਸ ਰਹੇਗਾ। ਹਵਾਵਾਂ ਦੀ ਗੱਲ ਕਰੀਏ ਤਾਂ ਹਵਾਵਾਂ ਤਿੰਨ ਤੋਂ ਲੈ ਕੇ ਪੰਜ ਕਿਲੋਮੀਟਰ ਪ੍ਰਤੀ ਘੰਟੇ ਦੇ ਨਾਲ ਚੱਲਣ ਵਾਲੀਆਂ ਹਨ। ਸੂਰਜ ਸਵੇਰ ਦੇ ਟਾਈਮ ਛੇ ਵੱਜ ਕੇ ਪੈਂਤੀ ਮਿੰਟ 'ਤੇ ਚੜ੍ਹੇਗਾ ਅਤੇ ਰਾਤ ਦੇ ਛੁਪਣ ਦਾ ਸਮਾਂ ਪੰਜ ਵੱਜ ਕੇ ਪੰਤਾਲੀ ਮਿੰਟ 'ਤੇ ਰਹੇਗਾ। ਲਗਭਗ ਹਲਕੀ ਹਲਕੀ ਜਿਹੀ ਹਿਊਮਿਡਿਟੀ ਮਹਿਸੂਸ ਕੀਤੀ ਜਾ ਸਕਦੀ ਹੈ। ਮੌਸਮ ਸੁੱਕਾ ਅਤੇ ਧੁੱਪ ਵਾਲਾ ਰਹਿਣ ਵਾਲਾ ਹੈ। ਹਲਕੀ ਹਲਕੀ ਗਰਮੀ ਅਤੇ ਹੁਮਸ ਵੀ ਮਹਿਸੂਸ ਕੀਤੀ ਜਾ ਸਕਦੀ ਹੈ। ਵਰਖਾ ਦੀ ਕੋਈ ਵੀ ਸੰਭਾਵਨਾ ਨਹੀਂ ਹੈ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ। ਜੇ ਗੱਲ ਕਰੀਏ, ਹਲਕੀ ਹਲਕੀ ਠੰਡਕ ਮਹਿਸੂਸ ਕੀਤੀ ਜਾ ਸਕਦੀ ਹੈ। ਰਾਤ ਦੇ ਵੇਲੇ ਥੋੜ੍ਹੀ ਵੱਧ ਠੰਡਕ ਮਹਿਸੂਸ ਕੀਤੀ ਜਾ ਸਕਦੀ ਹੈ। ਹਲਕੀ ਹਲਕੀ ਧੁੰਦ ਵੀ ਸਵੇਰ ਦੇ ਟਾਈਮ ਲੁਧਿਆਣਾ, ਅੰਮ੍ਰਿਤਸਰ ਦੇ ਰੇਂਜ ਦੇ ਵਿੱਚ ਮਹਿਸੂਸ ਕੀਤੀ ਜਾ ਸਕਦੀ ਹੈ, ਪਰ ਖਾਸ ਤੌਰ 'ਤੇ ਸੰਘਣੀ ਧੁੰਦ ਦੀ ਕੋਈ ਵੀ ਸੰਭਾਵਨਾ ਨਹੀਂ ਹੈ। ਆਮ ਤੌਰ 'ਤੇ ਸੁੱਕਾ ਅਤੇ ਧੁੱਪਦਾਰ ਅਤੇ ਹਲਕਾ ਹਲਕਾ ਗਰਮ ਰਹਿਣ ਵਾਲਾ ਮੌਸਮ ਰਹੇਗਾ ਚੌਵੀ ਅਕਤੂਬਰ ਦਾ। ਪਿਛਲੇ ਤਿੰਨ ਚਾਰ ਦਿਨਾਂ ਤੋਂ ਪੋਲਿਊਸ਼ਨ ਕਾਫੀ ਵੱਧ ਕਾਰਨ ਏ ਕਿਊ ਆਈ ਚਾਰ ਸੌ ਤਿੰਨ ਦੇ ਲਗਭਗ ਲੁਧਿਆਣੇ ਦਾ ਦਰਜ ਕੀਤਾ ਗਿਆ ਹੈ ਅਤੇ ਅੰਮ੍ਰਿਤਸਰ ਦਾ ਦੋ ਸੌ ਛਿਆਨਵੇਂ ਦਰਜ ਕੀਤਾ ਗਿਆ ਹੈ। ਮੌਸਮ ਵਿਭਾਗ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਚੇਤਾਵਨੀ ਜਾਰੀ ਨਹੀਂ ਕੀਤੀ ਗਈ ਹੈ। ਖੇਤੀਬਾੜੀ ਦੀ ਗੱਲ ਕਰੀਏ ਤਾਂ ਨਵੀਆਂ ਫਸਲਾਂ ਲਈ ਕਾਫੀ ਸੁਹਾਵਣਾ ਮੌਸਮ ਰਹਿਣ ਵਾਲਾ ਹੈ। ਵਾਤਾਵਰਨ ਦੇ ਹਲਚਲ ਦੇ ਵਿੱਚ ਕੋਈ ਵੀ ਚੇਤਾਵਨੀ ਦਰਜ ਨਹੀਂ ਕੀਤੀ ਗਈ ਹੈ। ਨਵੀਆਂ ਸਬਜ਼ੀਆਂ ਅਤੇ ਨਵੀਂ ਖੇਤੀ ਲਈ ਬਹੁਤ ਹੀ ਲਾਭਕਾਰੀ ਰਹਿਣ ਵਾਲਾ ਹੈ ਇਹ ਮੌਸਮ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।